ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਦੇ ਲਾਸਟ ਤੇ ਮਾਲਕਾਂ ਦਾ ਨੰਬਰ ਦਿੱਤਾ ਹੁੰਦਾ ਹੈਗਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਸੋਨਾਲਿਕਾ 750। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਲ ਓਰੀਜਨਲ ਟਰੈਕਟਰ, ਰੰਗ ਪੇਂਟ ਬਿਲਕੁਲ ਨਾਲ ਦਾ, ਮਗਰਾਟ ਨਾਲ ਦੇ ਨੇਗੇ। ਕਿਤੇ ਕੋਈ ਟਰੈਕਟਰ ਦਾ ਏਆਰ ਫਾਰ ਨਹੀਂ ਹੈਗੀ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ। ਪਿਛਲੇ ਟਾਇਰ 85 ਪੈਸੇ ਨੇ, ਅਗਲੇ ਟਾਇਰ 70 ਪੈਸੇ ਨੇਗੇ। ਬਹੁਤ ਘੱਟ ਚੱਲਿਆ ਹੋਇਆ, ਇੰਜਨ, ਗੇਅਰ, ਲਿਫਟ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋ। ਜ਼ਿਮੀਂਦਾਰ ਭਰਾ ਕੋਲ ਘਰ ਰੱਖਿਆ ਹੋਇਆ ਟਰੈਕਟਰ ਆ, ਕੋਈ ਵਪਾਰੀ ਦਾ ਨਹੀਂ ਹੈਗਾ। ਆਲ ਓਰੀਜਨਲ ਟਰੈਕਟਰ, ਰੰਗ ਪੇਂਟ ਸਾਰਾ ਨਾਲ ਦਾ ਟਰੈਕਟਰ ਦੇ, ਮਗਰਾਟ ਨਾਲ ਦੇ ਨੇਗੇ, ਕੋਈ ਬਲੋ ਵਗੈਰਾ ਨਹੀਂ ਹੈਗਾ। ਟਰੈਕਟਰ ਨੂੰ ਤਸੱਲੀ ਨਾਲ ਚਲਾ ਕੇ ਵਾਹ ਕੇ ਤੁਸੀਂ ਦੇਖ ਸਕਦੇ ਹੋਗੇ। 2001 ਮਾਡਲ ਟਰੈਕਟਰ ਹੈਗਾ। ਮਾਲਕਾਂ ਨੇ ਡਿਮਾਂਡ ਰੱਖੀ ਹੈ 2,30,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਕਨੈਕਟ ਨੰਬਰ ਆ ਮਾਲਕਾਂ ਦਾ 9417619364, 9417619364 ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।